ਪਹੁੰਚੇ ਆ ਜੀ ਸ਼੍ਰੀ ਚਮਕੌਰ ਸਾਹਿਬ। ਜਿਹੜੀ ਚਮਕੌਰ ਸਾਹਿਬ ਨੂੰ ਸੜਕ ਆ ਜੀ, ਉਹ ਹੈਗੀ ਹੈ ਜੀ ਆ ਬੱਸ ਸਟੈਂਡ ਤੋਂ ਸਿੱਧੀ ਮੋਰਿੰਡਾ, ਤੇ ਮੋਰਿੰਡੇ ਦੇ ਨਾਲ ਸੜਕ ਮੁੜਦੀ ਹੈ ਜੀ ਬਾਬਾ ਵਿਸ਼ਵਕਰਮਾ ਦੇ ਮੰਦਿਰ ਨੂੰ। ਤੇ ਬਿਲਕੁਲ ਜਿਹੜੀ ਨਵੀਂ ਦੁਕਾਨ ਖੁੱਲੀ ਹੈ ਜੀ, ਉਹ ਖੁੱਲੀ ਹੈ ਜੀ ਪਰਮ ਦੀ ਹੱਟੀ। ਤੇ ਚਰਨਜੀਤ ਕਈ ਦਿਨਾਂ ਤੋਂ ਲੱਗੀ ਹੋਈ ਹੈ ਕਹਿਣ, ਕਹਿੰਦੀ ਕੱਪੜੇ ਲੈਣੇ। ਮੈਂ ਕਿਹਾ ਜੀ ਚੱਲ, ਜਿਹੜੀ ਚਮਕੌਰ ਸਾਹਿਬ ਦੇ ਵਿੱਚ ਨਿਊ ਦੁਕਾਨ ਖੁੱਲੀ, ਆਪਾਂ ਉੱਥੇ ਹੀ ਜਾਵਾਂਗੇ। ਹੈਂ, ਹਾਂਜੀ ਠੀਕ ਆ ਜੀ, ਆ ਗਈ, ਆ ਗਿਆ। ਹਾਂਜੀ ਹਾਂਜੀ।
ਏਦਾਂ ਦਾ ਠੀਕ ਆ ਹੁੰਦੀ ਵਾਰੀ ਸੂਟ ਨਾਲ ਤਾਂ ਆਹ ਠੀਕ।
ਇਹ ਸੌ ਸੌ
ਤੇ ਹਰ ਹਰ ਚੀਜ਼ ਦੀ ਸੇਲ ਲੱਗੀ ਹੋਈ ਹੈ ਜੀ। ਸੇਲ ਲੱਗੀ ਹੋਈ ਕਿ ਵੈਸੀ ਰੇਟ ਲਿਖਿਆ ਹੋਇਆ ਇਹ?
ਸੇਲ ਵੀ ਆ ਜੀ, ਇਹ ਸੇਲ ਆ, ਪੰਜ ਸੌ ਦੇ ਦੋ ਨੇ।
ਸੇਲ ਦੋ ਸੌ ਦੇ ਦੋ।
ਠੀਕ ਆ ਜੀ, ਇਹ ਸੌ ਸੌ ਰੁਪਏ ਦੇ ਆ, ਦੋ ਦੋ ਸੌ ਰੁਪਏ ਦੇ ਆ।
ਬੱਚਿਆਂ ਦੇ ਕਿ ਜੈਂਟਸ ਦੀ ਵੀ ਆ?
ਜੈਂਟਸ ਵੀ ਆ, ਬੱਚਿਆਂ ਦੇ ਵੀ ਆ, ਲੇਡੀਜ਼ ਵੀ ਨੇਗੇ। ਇੱਧਰ ਆਪਣੇ ਲੇਡੀਜ਼ ਜੈਕਟ ਲੱਗੀਆਂ ਹੋਈਆਂ ਨੇ ਜੀ, ਢਾਈ ਢਾਈ ਸੌ ਰੁਪਏ ਦੀਆਂ।
ਅੱਛਾ, ਸਭ ਦੇ ਆ ਨਾ।
ਪਿੱਛੇ ਟੌਪ ਲੱਗੇ ਹੋਏ ਆ ਸਾਢੇ ਚਾਰ ਸੌ ਔਰ ਪੰਜ ਪੰਜ ਸੌ ਦੇ।
ਵੀਰ ਜੀ, ਅੰਦਰ ਵੀ ਆ ਕੇ ਜਾਇਓ ਜੀ।
ਤੇ ਇੱਧਰ ਆਪਣੇ ਢਾਈ ਢਾਈ ਸੌ ਦੇ ਲੱਗੇ ਹੋਏ ਆ ਜੀ।
ਹਾਂਜੀ
ਠੀਕ ਆ, ਉੱਧਰ ਪੰਜ ਸੌ ਦੀਆਂ ਦੋ ਜੈਕਟਾਂ ਜੈਂਟਸ ਦੀਆਂ, ਸੌ ਸੌ ਰੁਪਏ ਦੇ ਮਫਲਰ ਲੱਗੇ ਹੋਏ ਆ ਜੀ ਉੱਧਰ। ਤੇ ਅੰਦਰ ਵੀ ਆਪਣੇ ਨਵੇਂ ਨਵੇਂ ਟੌਪ।
ਠੀਕ ਹੈ। ਬਾਹਰ ਤਾਂ ਬੱਚਿਆਂ ਦੇ ਹੀ ਆ ਹਨਾ ਜ਼ਿਆਦਾਤਰ ਤਾਂ।
ਹਾਂਜੀ, ਬੱਚਿਆਂ ਦੀ ਆ ਜੀ।
ਆਹ ਲੈ ਲਿਆ। ਅੱਛਾ ਠੀਕ ਹੈ, ਚੱਲ
ਆਜੋ ਜੀ, ਅੰਦਰ ਵੀ ਆਜੋ।
Thank you ਜੀ, thank you. ਤੇ ਆਹ ਜਿਹੜਾ ਵਾਲਪੇਪਰ ਲੱਗਿਆ ਜੀ, ਅਸੀਂ ਉਹ ਲਾ ਕੇ ਗਏ ਤੇ।
ਅੱਛਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਆਪਣੇ ਲੌਂਗ ਦੇ ਵਿੱਚ ਹਰ ਇੱਕ ਤੁਹਾਨੂੰ ਵੈਰਾਈਟੀ ਮਿਲੇਗੀ।
ਆ ਡਰੈਸਾਂ ਦੇਖੋ ਲੌਂਗ ਜੀ।
ਇਹ ਨਿਊ ਸਟਾਕ ਹੀ ਆ
ਆ ਵੀ ਦਿਖਾਓ। ਜਾਂ ਤਾਂ ਦੋ ਮਿੰਟ ਸਾਨੂੰ ਟਾਈਮ ਦਿੰਦੇ ਹੈ ਵੀ ਤੁਹਾਡੀ ਪ੍ਰੋਪਰ ਵੀਡੀਓ ਬਣਵਾਉਂਦੇ।
ਨਹੀਂ ਨਹੀਂ ਨਹੀਂ, ਕੋਈ ਗੱਲ ਜੀ, ਕੋਈ ਗੱਲ ਜੀ, ਫੇਰ ਸਹੀ।
ਨਹੀਂ, ਕੋਈ ਨਾ, ਫੇਰ ਆ ਜੂੰਗੇ, ਇਹ ਤਾਂ ਕੋਈ ਚੱਕਰ ਨਹੀਂ। ਇੱਕ ਆਹ ਜਿਹੜੇ ਟੌਪ ਨੇ ਨਾ ਦੂਸਰੇ ਮੋਟੇ ਵਾਲੇ।
ਇਹ ਨਵੀਂ ਵੈਰਾਈਟੀ ਇੱਥੇ ਆਈ ਹੈ ਜੀ। ਇਹ ਦੇਖੋ, ਇਹ ਤੁਹਾਨੂੰ ਕ੍ਰੌਪ ਦੇ ਵਿੱਚ ਵੀ ਮਿਲ ਜਾਣਗੇ ਜੀ। ਠੀਕ ਹੈ ਜੀ। ਤੇ ਆਪਣੇ ਜੰਪਰ ਸੂਟ ਵੀ ਨੇ। ਇਹ ਸਿੰਗਲ ਕੁੜਤਾ ਵੀ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ। ਇਹ ਆਪਣਾ ਜੰਪਰ ਸੂਟ ਆ ਗਿਆ ਜੀ। ਪਜਾਮੇ ਦਾ ਵੀ।
ਜੀ ਆ ਲੈ।
ਇਹ ਆਪਣੇ ਲੋਅਰ ਆ ਗਿਆ, ਪਜਾਮਾ ਆ ਗਿਆ। ਇਹ ਆਪਾਂ ਨੂੰ ਲੈਗਿੰਗ ਮਿਲ ਜਾਏਗੀ ਵੂਲਨ ਦੇ ਵਿੱਚ ਜੀ। ਠੀਕ ਹੈ ਜੀ। ਇਹ ਨਵੀਂ ਵੈਰਾਈਟੀ ਆਈ ਆਪਣੇ
ਪੁਰਾਣੀ ਵੀ ਦਿਖਾ ਦਿਓ।
ਜੀਨ ਦੇ ਵਿੱਚ ਲੌਂਗ ਜੈਕਟ ਵੀ ਮਿਲ ਜਾਏਗੀ ਜੀ ਤੁਹਾਨੂੰ। ਵੈਲਵਟ ਦੇ ਵਿੱਚ ਰਮਨ ਉਹ ਦਿਖਾ ਬੱਚਿਆਂ ਦੇ।
ਤਾਂ ਦੇਖੋ ਰਮਨ।
ਹਾਂ, ਵੈਲਵਟ।
ਹਰ ਤਰ੍ਹਾਂ ਦੀ ਜਾਣੀ ਕਿ ਵੈਰਾਈਟੀ ਤੁਹਾਡੇ ਕੋਲ ਪੂਰੀ ਹੈ ਜੀ,
ਹਾਂਜੀ, ਸਭ
ਇਹ ਆਪਣੇ ਕੋਲ ਹਰ ਤਰ੍ਹਾਂ ਦੀ,
ਜੋ ਮਰਜ਼ੀ ਲੈ ਸਕਦੇ ਹਾਂ ਆਪਾਂ।
ਮਿਲੇਗਾ ਜੀ।
ਹਾਂਜੀ, ਹਰ ਤਰ੍ਹਾਂ ਦੀ
ਹਾਂਜੀ।
ਹਾਂ
ਤੁਹਾਨੂੰ ਵੈਰਾਈਟੀ ਮਿਲੇਗੀ। ਬੱਚਿਆਂ ਦੇ ਦੇਖੋ ਵੈਲਵਟ ਦੇ ਵਿੱਚ ਮਿਲ ਜਾਣਗੇ ਤੁਹਾਨੂੰ ਜੀ।
ਹਾਂ, ਦੇਖ ਅੱਗੇ ਨੂੰ।
ਮੈਂ ਕਿਹਾ ਉਹ ਹੂੰ ਥੱਲੇ ਵਾਲਾ ਸੂਟ, ਹਰਾ ਹਰਾ ਸੂਟ, ਹਰਾ ਸੂਟ। ਆਪਣੇ ਦੇ ਪੈਣੇ ਨਹੀਂ ਨਾ ਇੰਨੇ ਜ਼ਿਆਦਾ।
ਹਾਂ,
ਗਰਮੀ ਦਾ ਚੱਕਰ ਤਾਂ ਹੈ।
ਇਹ ਅਨਾਰਕਲੀ ਦਾ ਮਿਲ ਜਾਏਗਾ ਤੁਹਾਨੂੰ ਜੀ। ਰੇਟ ਆਪਣਾ ਜਾਇਜ਼ ਹੈ ਜੀ, ਰੇਟ ਕੋਈ ਹਾਈ ਨਹੀਂ ਹੈਗਾ, ਠੀਕ ਹੈ ਜੀ।
ਅਨਾਰਕਲੀ ਹੈ ਨਾ।
ਇਹ ਤਰ੍ਹਾਂ
ਗਰਮ ਪਜਾਮੇ ਦੇ
ਦੋ ਮਿੰਟ ਨੂੰ ਬੰਦ ਕਰ ਦੂੰ।
ਤੇ ਲਓ ਜੀ, ਕਹਿੰਦੇ ਵੀ ਜਿਹੜਾ ਕੱਪੜਾ ਇਹ ਜੈਂਟਸ ਦਾ ਵੀ ਆ ਤੇ ਇਹਨਾਂ ਦਾ ਜਿਹੜਾ ਰੇਟ ਆ ਜੀ ਉਹ ਬਾਜ਼ਾਰ ਨਾਲੋਂ ਬਹੁਤ ਵਧੀਆ ਹੋਣ ਵਾਲਾ। ਤੇ ਰੇਟ ਵੀ ਸਾਨੂੰ ਜ਼ਰੂਰ ਦੱਸਦੀ ਭੈਣੇ ਮੇਰੀਏ।
ਇਹ ਹੈਗੀ ਹੈ ਜੀ ਸਾਢੇ ਚਾਰ ਸੌ ਦੀ।
ਇਹ ਜੈਂਟਸ ਦੀ ਜੈਕਟ ਆ ਜੀ, ਇਹ ਸਾਢੇ ਚਾਰ ਸੌ ਰੁਪਏ। ਬਾਜ਼ਾਰ ਦੇ ਵਿੱਚ ਇਹ ਪੰਜ ਜਾਂ ਸੱਤ ਸੌ ਤੋਂ ਘੱਟ ਨਹੀਂ ਮਿਲਣ ਵਾਲੀ। ਤੇ ਇਹ ਜੀ ਇਹ ਦੋ ਸੌ ਰੁਪਏ ਦੇ ਜੀ।
ਇਹ ਦੋ ਸੌ ਦਾ ਪਜਾਮਾ।
ਇਹ ਫੁੱਲ ਨਾਈਟ ਹੈ ਜੀ, ਕੱਲਾ ਕੱਲਾ ਹੀ ਇਹ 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 ਕੱਲਾ ਪਜਾਮਾ ਜੀ, ਠੀਕ ਆ।
ਹਾਂਜੀ, ਨਾਈਟ ਹੈ ਜੀ। ਨਹੀਂ, ਇਹ ਇਕੱਲਾ ਹੀ ਹੈ।
ਤੇ ਇਹ ਹੋਣੇ ਵਾਲੀ ਹੈ ਜੀ ਜੈਕਟ ਇਹ ਵੀ ਹੈ ਨਾ। ਤੇ ਇਹ
ਹਾਂਜੀ, ਇਹ ਡਬਲ ਸ਼ੇਡ ਜਾਕਟ ਹੈ, ਇਹ ਸਾਢੇ ਤਿੰਨ ਸੌ ਦੀ।
ਇਹ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਹੈ ਨਾ ਜੀ, ਠੀਕ ਆ।
ਹਾਂਜੀ। ਇਹ ਹੈ ਜੀ ਫਰਾਂ ਵਾਲੀ, ਇਹ ਸਾਢੇ ਚਾਰ ਸੌ ਦੀ ਰੇਂਜ 'ਚ ਹੈ ਜੀ।
ਇਹ ਵੀ ਸਾਢੇ ਚਾਰ ਸੌ ਰੁਪਏ ਦੇ ਵਿੱਚ ਔਰ ਬਾਜ਼ਾਰ ਨਾਲੋਂ ਕਾਫੀ ਰੇਟ ਦੇ ਵਿੱਚ ਫਰਕ ਆ। ਤੁਸੀਂ ਜੇ ਇੱਕ ਵਾਰ ਰੇਟ ਪਤਾ ਵੀ ਕਰਨਾ ਬਾਜ਼ਾਰ ਦੇ ਵਿੱਚ ਘੁੰਮ ਕੇ ਵੀ ਸਕਦੇ ਹੋ।
ਇਹ ਵੀ ਜੀ ਸਾਢੇ ਤਿੰਨ ਸੌ ਦੀ ਹੈ।
ਇਹ ਵੀ ਸਾਢੇ ਤਿੰਨ ਤਿੰਨ ਸੌ ਰੁਪਏ ਦੀ ਆ। ਜੇ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਨਾਰਮਲ ਲੋਅਰ ਲੈਣ ਜਾਓ ਤਾਂ ਤਿੰਨ ਤਿੰਨ ਚਾਰ ਜਾਂ ਸੌ ਰੁਪਏ ਤੇ ਘੱਟ ਨਹੀਂ ਆਉਣੀ ਹੈ ਨਾ, ਤਿੰਨ ਚਾਰ ਸੌ ਤੇ ਘੱਟ ਨਹੀਂ ਆਉਣੀ ਕਿ ਨਹੀਂ? ਤੇ ਚਲੋ ਇਹ ਢਾਈ ਢਾਈ ਸੌ ਰੁਪਏ ਦੀ ਆ।
ਇਹ ਜੀ ਢਾਈ ਸੌ ਦੀ ਹੈ ਜੀ। ਇਹ ਸਿਰਫ ਦੋ ਸੌ ਰੁਪਏ ਦੀ ਹੈ ਜੀ।
ਇਹ ਕੱਲੀ ਹੈ ਜੀ? ਇਹ ਇਹ ਕੱਲੀ ਹੈ ਜੀ, ਹੈ ਨਾ, ਇਹ ਬੱਚਿਆਂ ਵਾਸਤੇ, ਠੀਕ ਆ।
ਹਾਂਜੀ। ਹਾਂਜੀ। ਆਹ ਦੇਖੋ ਜੀ ਸੂਟ ਵਿਦ ਦੋ ਸੌ ਰੁਪਏ ਦਾ।
ਇਹ ਵੀ ਬੱਚਿਆਂ ਦਾ ਜਿਹੜਾ ਫੁੱਲ ਸੂਟ ਦੋ ਸੌ ਰੁਪਏ ਦੇ ਵਿੱਚ।
ਇਹ ਵੈਲਵਟ ਚ ਮਿਲ ਜਾਏਗਾ ਤੁਹਾਨੂੰ।
ਇਹਦੇ ਵਿੱਚ ਕਲਰ ਕੁਲਰ ਵੀ ਜਿੰਨੇ ਮਰਜ਼ੀ ਜੀ
ਹਾਂਜੀ,
ਅਵੇਲੇਬਲ ਨੇ ਜੀ
ਸਾਰੇ ਮਿਲ ਸਕਦੇ ਆ।
ਕਲਰ ਜਿੰਨੇ ਮਰਜ਼ੀ, ਹਾਂਜੀ, ਸਾਰੇ ਕਲਰ ਮਿਲ ਸਕਦੇ।
ਸਾਰੇ ਅਵੇਲੇਬਲ।
ਠੀਕ ਆ, ਠੀਕ ਹੈ ਜੀ।
ਇਹ ਦੇਖੋ ਜੀ ਵੈਲਵਟ ਵਿੱਚ ਸਾਢੇ ਚਾਰ ਸੌ।
ਓਏ
ਸਾਢੇ ਚਾਰ ਸੌ ਰੁਪਏ ਦਾ।
ਉਹ ਉਹਦੇ ਵੀ ਪਜਾਮੇ ਬਣਾਈ ਦੋ ਸੌ ਵਾਲਾ, ਉਹ ਪੇਪਰ ਪਰਪਲ ਉਹ ਨੀਚੇ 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 ਉਹ ਤੇ ਪਰੇ ਉਹਦੇ ਨਾਲ। ਹਾਂ, ਯੈਸ, ਇਹ ਦੇਖੋ।
ਇਹ ਕੱਲਾ ਸਿੰਗਲ ਪਜਾਮਾ ਸਿਰਫ ਦੋ ਸੌ ਰੁਪਏ ਦਾ।
ਗਰਮ ਆ ਨਾ ਜੀ।
ਉਹ ਉਹ ਪਜਾਮੇ ਉਹ ਪਜਾਮੇ
ਇਹਦੇ ਵੀ ਅੰਦਰ ਫਰ ਲੱਗੀ ਹੋਈ ਹੈ ਕਿ ਦੂਆ ਹੀ ਹੈ ਜੀ? ਅੱਛਾ, ਗਰਮ ਫਰ ਲੱਗਿਆ।
ਇਹ ਦੋ ਸੌ ਇੱਕ ਜਾਂ ਫਿਰ ਇਹਦੇ ਚ ਲੈ ਲਓ, ਪਰ ਇਹ ਬਿਨਾਂ ਪਾਕਟ ਤੋਂ, ਉਹ ਪਾਕਟ ਵਾਲਾ। ਇਹ ਦੋ
ਇਹ ਐਕਸਪੋਰਟ ਦਾ ਹੈ।
ਇਹ ਸਪੋਰਟਸ ਦਾ ਹੀ,
ਇਹ ਸਿਰਫ ਢਾਈ ਸੌ।
ਇਹ ਨਾਰਮਲ ਹੈ ਕਿ ਸਟੈਚ ਹੀ ਲੋਅਰ ਇਹ?
ਨਾਰਮਲ ਹੈ ਜੀ। ਵਿੱਚ ਸਟੈਚੂ ਹੈ, ਮਿਕਸ ਹੈ।
ਅੱਛਾ, ਨਾਰਮਲ ਆ।
ਆਹ ਲੈ ਲਓ ਫਿਰ, ਆਹ ਦੇਖ ਲਓ ਏਦਾਂ ਦਾ। ਇਹ ਤਾਂ ਤੁਸੀਂ ਫਿਰ ਜਮੀ ਨਹੀਂ ਲੈਣਾ, ਉਹ ਹੈ।
ਹੂੰ
ਇਹ ਵੀ ਸਿਰਫ ਢਾਈ ਸੌ ਰੁਪਏ ਦੀ।
ਇਹ ਵੀ ਢਾਈ ਸੌ ਰੁਪਏ ਹੈ ਨਾ।
ਹਾਂਜੀ, ਇਹ ਵੀ ਢਾਈ ਸੌ। ਕੋਈ ਲੈ ਲਓ ਲੋ ਢਾਈ ਸੌ
ਜਾਣੀ ਕਿ ਤੁਹਾਡੇ ਕੋਲ ਮੇਰੇ ਹਿਸਾਬ ਨਾਲ ਜੈਂਟਸ ਦੀ ਵੱਧ ਤੋਂ ਵੱਧ ਵਰਾਇਟੀ ਪੰਜ ਜਾਂ ਛੇ ਸੌ ਤੇ ਜ਼ਿਆਦਾ ਨਹੀਂ, ਹੈ ਨਾ ਜੀ? ਬਹੁਤ ਵਧੀਆ ਜੀ, ਤੇ ਘਰ ਵਾਸਤੇ ਵੀ ਹੈ ਨਾ।
ਕਿਉਂਕਿ ਹਰ ਇੱਕ ਇਨਸਾਨ ਆਹ ਦੇਖੋ ਜੀ ਲੇਡੀਜ਼ ਸੂਟ ਗਰਮ ਫਰਾਕ ਸੂਟ ਖਰੀਦ ਸਕਦਾ।
ਹਾਂਜੀ, ਬਿਲਕੁਲ ਬਿਲਕੁਲ, ਹਰ ਇਨਸਾਨ ਖਰੀਦ ਸਕਦਾ, ਕੋਈ ਮੇਰੇ ਵਰਗੇ ਗਰੀਬ ਨਹੀਂ ਗੁੰਜਾਇਸ਼ ਹੈਗਾ।
ਪਜਾਮਾ ਸਿਰਫ ਦੋ ਸੌ ਰੁਪਏ ਦਾ ਹੈ ਜੀ।
ਇਹ ਪੂਰਾ ਸੂਟ ਜੀ ਦੋ ਸੌ ਰੁਪਏ ਦਾ।
ਪੂਰਾ ਸੂਟ ਹਾਂਜੀ, ਪੂਰਾ ਸੂਟ।
ਇਹ ਵੀ ਕਲਰ ਇਹਦੇ ਚ ਬਹੁਤ। ਇਹ ਦੇਖੋ ਜੀ ਵੈਲਵਟ ਦਾ,
ਬੈਲ ਬਟਨ।
ਇਹ ਵੀ ਦੋ ਸੌ।
ਇਹ ਵੀ ਵਿਦ ਦੋ ਸੌ ਰੁਪਏ ਦੇ।
ਚਰਨਜੀਤ, ਤੂੰ ਵੀ ਦੇਖ ਲਈ ਕੁਛ ਹੈ
ਠੀਕ ਹੈ। ਤੁਹਾਨੂੰ ਪਤਾ ਨਹੀਂ ਲੈਣਾ ਚਾਹੀਦਾ ਰਾਤ ਨੂੰ ਪਾਉਣ ਨੂੰ ਕੋਈ ਵਧੀਆ।
ਆਹੇ ਸੂਟਾਂ ਵਿੱਚ ਕਿਉਂ ਪਾਉਂਦੇ ਨਹੀਂ? ਹਾਂ, ਵਧੀਆ ਚੀਜ਼ ਹੈ ਵੈਸੇ ਵੀ, ਮੈਂ ਦੇਖਿਆ ਹੱਥ ਦਾ ਲੱਗਦੇ ਕੱਪੜੇ ਨੂੰ।
ਹਾਂ, ਕੱਪੜਾ ਤਾਂ ਨਿੱਘੀ ਹੈ।
ਬਿਲਕੁਲ ਸੌਫਟ ਹੈ ਕੱਪੜਾ, ਕੰਫਰਟੇਬਲ ਕੱਪੜਾ ਹੈ।
ਹਾਂ ਚਲੋ ਬਸ ਹੋ ਗਈ ਵਰਾਇਟੀ ਅੰਦਰਲੀ।
ਨਹੀਂ ਮੈਂ
ਠੀਕ ਹੈ ਜੀ, ਤੇ ਹੁਣ ਤੁਹਾਨੂੰ ਬਾਹਰ ਇਹਦੇ ਵਾਸਤੇ
ਇਹਦੇ ਵਾਸਤੇ ਮੈਂ ਕੱਢੀਆਂ ਦੋ
ਕਿੱਥੇ ਆ?
ਕਮੀਜ਼ ਇਹਦੇ ਥੱਲੇ।
ਆ ਜੀ, ਇਹ ਕੱਢੇ ਸੀ ਤੁਸੀਂ?
ਨਹੀਂ ਨਹੀਂ।
ਹਾਂ, ਆ ਪਏ ਆ ਜੀ, ਇਹ ਆ ਪਏ ਆ ਜੀ ਇਹਦੇ ਬੱਚੇ ਦੇ।
ਹਾਂਜੀ।
ਤੇ ਇੱਧਰ ਵੀ ਲੱਗੀ ਹੋਈ ਹੈ ਜੀ ਸੇਲ, ਜਿੱਦਾਂ ਕਿ ਜੈਂਟਸ ਦੀ ਸੇਲ ਆ, ਇਹ ਲੇਡੀਜ਼ ਦੀ ਸੇਲ। ਪੰਜ ਸੌ ਦੇ ਦੋ, ਢਾਈ ਸੌ ਦਾ ਇੱਕ। ਜੈਂਟਸ ਆ ਜੀ ਹਾਫ ਬਾਜੂ, ਜੇ ਕਿਸੇ ਨੇ ਲੈਣੇ ਆ, ਢਾਈ ਸੌ ਦਾ ਇੱਕ ਆ ਜੀ, ਜੇ ਪੰਜ ਸੌ ਦੇ ਦੋ ਆ ਜੀ। ਇਹ ਹਾਫ ਬਾਜੂ ਦੇ ਵਿੱਚ ਜਾਕਟ ਆ। ਤੇ ਇੱਧਰ ਹੈਗੀ ਹੈ ਜੀ ਲੇਡੀਜ਼, ਆ ਪਿਆ ਜੀ ਲੇਡੀਜ਼ ਦਾ ਸਮਾਨ। ਇਹ ਵੀ ਆਹੀ ਬਿਲਕੁਲ ਸੇਮ ਜਿਹੜਾ ਰੇਟ ਆ ਜੀ ਇਹੀ ਆ, ਪੰਜ ਸੌ ਸੌਰੀ ਢਾਈ ਸੌ ਦੀ ਇੱਕ ਤੇ ਪੰਜ ਸੌ ਦੇ ਦੋ। ਤੇ ਆਹ ਬੱਚਿਆਂ ਦੇ ਕੱਪੜੇ ਆ ਜੀ।
ਬੱਚਿਆਂ ਦੇ ਦੇਖੋ ਜੀ, ਸਿਰਫ ਦੋ ਸੌ ਰੁਪਏ ਦੀ, ਸੌ ਰੁਪਏ ਦਾ।
ਨਹੀਂ, ਅੱਜ ਕੱਲ੍ਹ ਕਿੱਥੇ ਆਉਂਦਾ ਕੁਛ, ਰੁਮਾਲ ਨਹੀਂ ਆਉਂਦਾ ਅੱਜ ਕੱਲ੍ਹ ਸੌ ਰੁਪਈਏ ਦੇ ਵਿੱਚ। ਤੇ ਹਰ ਵਰਾਇਟੀ ਹੈ ਜੀ ਇੱਥੇ, ਜੋ ਮਰਜ਼ੀ ਤੁਸੀਂ ਬੱਚਿਆਂ ਵਾਸਤੇ ਤਾਂ ਜ਼ਿਆਦਾਤਰ। ਇਹ ਕੈਪ ਵੀ ਲੈ ਲਾ,
ਸੌ ਰੁਪਏ ਦੀ ਹੈ। ਇਹ ਲਾ ਲਓ।
ਕੈਪ ਦੇਖ ਲਾ।
ਸੌ ਰੁਪਏ ਦੀ।
ਮਨਿੰਦਰ ਵੀ ਕਹਿੰਦਾ ਤਾਂ।
ਇਹ ਦੋ ਸੌ, ਇਹ ਦੋ ਸੌ ਦੀ।
ਹਾਂ, ਆਹ ਚੀਜ਼ ਠੀਕ ਆ, ਆਹ ਦੇ ਦੋ।
ਇਹ ਮੁੰਡਾ ਹੈ,
ਆਹ ਆਹ ਠੀਕ ਆ।
ਇਹਦੇ ਵਿੱਚ ਕਲਰ ਹੈਗੇ ਆ।
ਕੁੜੀ ਨਹੀਂ ਹੈਗੀ ਇਹ।
ਫਿਰ ਮੁੰਡਾ ਨੂੰ ਕਿਹਾ ਉੱਥੇ ਕਲਰ ਹੋਰ ਲੈ ਲਾ।
ਰੈੱਡ ਵੀ ਮਿਲ ਜੂਗਾ।
ਆਹ ਤੇ ਬਲੈਕ ਵੀ ਪਿਆ।
ਹਾਂ ਲੈ ਚੱਕ ਬਲੈਕ।
ਆ ਲੈ ਲੈਨੇ।
ਆ ਦੇ ਐ।
ਰੈੱਡ ਵੀ ਹੈਗਾ।
ਨਹੀਂ, ਬਲੈਕ ਠੀਕ ਹੈ ਇਹਦਾ, ਰੈੱਡ ਨਹੀਂ।
ਇਹ ਦੇਖ।
ਇਹ ਇੱਕ ਚੱਲਦਾ ਮੈਨੂੰ ਲੱਗਦਾ ਸਰ।
ਇੱਕ ਚੱਲਦਾ, ਹਾਂਜੀ ਨਾ।
ਨਹੀਂ ਜੀ, ਦੋਨੋਂ ਹੀ ਚੱਲਦੇ ਆ।
ਚਲਾ ਰੈੱਡ ਇਹਦੇ ਦੋਨੇ ਚੱਲ।
ਇਹ ਲੈ ਲਓ ਨਾ ਫਿਰ, ਰੈੱਡ ਵਾਲਾ ਲੈ ਲਓ।
ਹਾਂ,
ਆ ਰੈੱਡ ਲੈ ਲਾ।
ਹਾਂਜੀ, ਰੈੱਡ ਵੀ।
ਕੁੜੀਆਂ ਦੀਆਂ ਨੇ, ਛੋਟੇ ਛੋਟੀਆਂ ਨੇ।
ਅੱਛਾ, ਇਹ ਬੇਬੀ ਬੁਆਏ ਆ।
ਤੇ
ਇਹ ਜੈਂਟਸ ਕੈਪ ਆ।
ਇਹ ਜੈਂਟਸ ਆ ਜੀ, ਸਿਰਫ ਸੌ ਰੁਪਏ ਜੀ।
ਮੈਂ ਮਨੇ ਹਾਂ ਮੁੰਡੇ
ਇਹ ਵੀ ਸੌ ਰੁਪਏ।
ਇਹ ਲੇਡੀਜ਼ ਆ, ਨੀਚੇ ਜੈਂਟਸ।
ਦੇਖ ਲਓ।
ਹੈੱਡਫੋਨ ਸੌ ਰੁਪਏ ਦੇ।
ਮੈਂ ਮੁੰਡੇ ਉਹ ਮਨਿੰਦਰ ਨੂੰ ਦੇਖਦਾ, ਮਨਿੰਦਰ ਨੂੰ ਦੇਖ ਲਾ ਨਾ ਕੁਛ
ਮਨਿੰਦਰ ਨੂੰ ਦੇਖ ਲਓ,
ਹੈ।
ਇਹ ਦੇਖ ਲਓ ਇਹਦੇ ਵਾਸਤੇ ਲੋਅਰ ਸੌ ਰੁਪਏ ਦੀ,
ਦੇਖ ਲਓ। ਆਹ ਲੋਅਰ ਸੌ ਰੁਪਏ।
ਹਾਂ ਜਾਂ ਜੀ ਤਾਂ ਕੱਪੜਾ
ਨਾਲੇ ਸੌਫਟ ਪਈ ਹੈ ਦੇਖੋ।
ਜ਼ਿਆਦਾ ਲੰਬੀ ਉਹਦੇ ਨਹੀਂ ਆਣੀ ਹੈਗੀ, ਛੋਟੇ ਬੱਚੇ ਦੀ
ਦੇਖ ਲਈ, ਠੀਕ ਹੈ ਨਾ?
ਛੋਟੇ ਦੇ ਨਹੀਂ ਆਉਣੇ, ਸਾਲ ਦਾ ਹੈ, ਹੋਣਾ
ਆਣੀ ਨਹੀਂ ਹੈਗੀ,
ਛੋਟਾ।
ਹਜੇ ਸਾਲ ਦਾ।
ਆਣੀ ਨਹੀਂ।
ਹੂੰ ਮਨਿੰਦਰ ਵਾਸਤੇ ਦੇਖਣਾ
ਸੂਟ ਦੇਖ ਲਓ ਜੀ ਇਹਦੇ ਵਾਸਤੇ।
ਕਿਆ?
ਕੋਈ ਲੋਅਰ ਦੇਖ ਲਾ ਕੋਈ ਘਰ ਵਾਸਤੇ।
ਏਦਾਂ ਦੀ ਹੋਵੇ ਨਾਰਮਲ, ਉਹਦੇ ਗਰਮ ਕਿੱਥੇ ਪੈਂਦੇ ਇਹਨਾਂ ਦੇ।
ਹੂੰ ਕੋਈ ਨਾਰਮਲ ਲੋਅਰ ਨਹੀਂ ਹੈ ਇੱਦਾਂ?
ਕਿੰਨੇ ਸਾਲ ਦਾ ਬੱਚਾ ਹੈ?
ਗਿਆਰਾਂ
ਨੌਵਾਂ ਸਾਲ ਲੱਗਾ।
ਨੌ ਸਾਲ ਦਾ।
ਨੌ ਕਿ ਦਸ?
ਫਿਰ ਤਾਂ ਆਹੀ ਆ ਜਾਣਾ ਉਹਨੂੰ ਬੱਤੀ ਨੰਬਰ ਤੋਂ ਆਹੀ
ਨੌ। ਗਰਮ ਨੀ ਨਾ ਪਾਉਣਾ, ਲੰਬਾ ਹੈ।
ਨਹੀਂ ਜੀ, ਲੰਬਾ ਹੈ, ਬੱਤੀ ਨੰਬਰ ਆਉਂਦਾ ਜੀ ਉਹਦੇ।
ਇਹ ਦੂਜੇ ਨਾਰਮਲ ਇਹਦੇ ਵਿੱਚ ਹੈ ਸੀ ਇੱਕ
ਇਹਦੇ ਵਿੱਚ ਹੋਵੇ ਜੇ ਕੋਈ ਹੋਵੇ ਕੋਈ।
ਇਹ ਬੱਤੀ ਨੰਬਰ ਹੈ ਜੀ।
ਫੁੱਲ। ਨਹੀਂ, ਇਹਦੇ ਵਿੱਚ ਇੱਕ ਹੋਰ ਸੀ ਰਮਨ, ਇਹਦੇ ਵਿੱਚ ਲੰਬਾ
ਨਹੀਂ ਵੀ ਛੋਟਾ ਹੈ ਨਾ ਲੰਬਾਈ ਦੇ ਵਿੱਚ ਹੀ ਇਹ।
ਇਹ ਲੋ ਟੋਪੀ ਤੁਹਾਨੂੰ ਪਸੰਦ ਨਹੀਂ
ਹੈ ਸੀ ਲੋਅਰ।
ਦੋ ਸੂਟ ਪਏ ਸਾਰੇ ਦੇਖ।
ਹੈਗੀ?
ਹਾਂ
ਆਹ ਦੇਖੋ ਜੀ, ਆਹ ਪਏ ਆ ਲਾ ਪੀਸ, ਆਹ ਦੇਖੋ।
ਨਹੀਂ, ਛੋਟਾ ਹੈ, ਛੋਟੇ ਆ।
ਇਹ ਦੇਖੋ।
ਨਹੀਂ ਜੀ, ਇਹ ਤਾਂ ਬਹੁਤ ਲੰਬਾ ਹੈ, ਲੰਬਾਈ ਹੈ ਨਾ ਜੀ ਮੁੰਡੇ ਦੀ।
ਹਾਂਜੀ।
ਰਹਿਣ ਦੇ, ਵੀ ਨਹੀਂ ਆਉਣਾ, ਇਹ ਵੀ ਨਹੀਂ ਆਉਣਾ,
ਨਹੀਂ, ਉਹ ਤਾਂ ਹਜੇ ਰੱਖ।
ਆ ਇੱਧਰ
ਇਹਨਾਂ 'ਚ ਨਹੀਂ ਆਉਣਾ ਹੈਗਾ, ਇਹ ਤਾਂ ਛੋਟੇ ਆ।
ਹੂੰ।
ਇਹ ਦਾ ਮੁੰਡਾ ਹੈ।
ਇਹ ਮੁੰਡਾ ਹੀ ਆ ਲੈ ਦੇ ਇੱਥੇ।
ਬਸ
ਇਹ ਜੇ ਬਲੈਕ ਚੱਲਦੀ ਹੁੰਦੀ, ਬਲੈਕ ਸੋਹਣੀ ਲੱਗਣੀ ਇਹਦੇ।
ਬਲੈਕ ਦੀ ਵੀ ਸੋਹਣੀ ਲੱਗਣੀ ਸੀ। ਹਾਂ,
ਦੇਖੀ, ਚਲਾ ਕੇ ਦੇਖੀ ਜੇ ਚੱਲਦੇ ਆ। ਇੱਕ ਕੰਨ ਜਗ੍ਹਾ ਤੇ ਹੁੰਦੇ ਨੇ।
ਇੱਕੋ ਚੱਲਦਾ ਇਹਦਾ ਦੇ ਅ ਅ ਅ ਅ ਅ ਇਹਦੇ ਹਵਾ ਹਵਾ ਲੱਗਦਾ ਕੋਈ ਪ੍ਰੋਬਲਮ ਆ। ਸ਼ੂਜ਼ ਦੇ ਆ ਦੇ ਲੈ ਜਰਾਬਾਂ।
ਦੀਦੀ, ਉਹ ਲਿਫਾਫਾ ਦੇ ਦੇ ਵਿੱਚ ਹੀ ਪਾ
ਹਾਂ,
ਬਸ ਹੋ ਗਿਆ। ਕੋਈ ਜਾਕਟ
ਆ ਜਰਾਬਾਂ ਦਾ ਕਿਆ ਰੇਟ ਆ?
ਡੇਢ ਸੌ ਦੀਆਂ ਤਿੰਨ ਹਨਾ,
ਲੈ ਲਓ ਤੁਸੀਂ ਲੈਣਾ, ਸਹੀ ਲੱਗਦੀ ਹੈ।
ਇਹ ਚ ਵੀ ਜਰਾਬਾਂ ਨੇ, ਇਹ ਚ ਵੀ ਹਨ ਟੋਪੀਆਂ ਨੇ।
ਇਹ ਜੈਂਟਸ ਆ।
ਦਿਖਣੀ ਇਹ ਚ ਤੁਸੀਂ ਦਿਖਾਓ ਕਿੰਨੇ ਕੁ।
ਦੇਖ ਲਾ।
ਇਹ ਫਾਰਾ ਰੁਪਏ
ਨਹੀਂ, ਇਹ ਲੈ ਲਓ, ਇਹ ਨਹੀਂ, ਇਹ ਤਾਂ ਹੈ।
ਨਹੀਂ, ਇਹ ਰਹਿਣ ਦੋ, ਇਹ ਹੈਗੇ ਆ, ਪੈਂਦੀ ਵੀ ਨਹੀਂ ਹੈ ਇਹ। ਹਾਂ, ਆਹ ਚੀਜ਼ ਦੇਖ, ਆਹ ਚੀਜ਼ ਦੇਖ ਲੈ ਚੰਜੀ ਤੂੰ, ਉਧਰ ਦੇਖ, ਸਾਰਾ ਕੁਛ ਇਹੀ ਹੈ ਜੀ।
ਆਹ ਨਹੀਂ, ਉਹ ਵੀ ਉਹੀ ਆ, ਰਹਿਣ ਦੇ। ਇਹਦੇ ਨਾਲ ਹਾਂ, ਇਹਦੇ ਨਾਲ ਤੁਹਾਡੇ ਕੋਲ ਪਏ ਨੇ, ਫੋਨ ਤੇ ਤਾਂ ਹੈ।
ਓਕੇ, ਉਹ ਰਹਿਣ ਦੇ ਫਿਰ। ਇਹਨਾਂ ਵਿੱਚ ਆਪਣੇ ਵਾਸਤੇ ਦੇਖ ਲੈ ਕੋਈ ਜੈਕਟ।
ਜੈਂਟਸ ਟੋਪੀ ਆ ਵੀ ਪਈਆਂ ਸੀ, ਇਹਨਾਂ ਚ ਦੇਖ ਲੈਂਦੇ ਆ, ਕਿੰਨੀ ਸੋਹਣੀ ਹੈ।
ਆਹ ਲੇਡੀਜ਼
ਨਹੀਂ, ਇਹਨਾਂ ਨੂੰ ਨਹੀਂ ਪਸੰਦ ਨਹੀਂ।
ਨਹੀਂ ਜੀ, ਇਹਨਾਂ ਵਿੱਚ ਦੇਖ ਲੈ ਚੰਜੀ,
ਆ ਸਸਤੇ ਚ ਕੰਮ ਸਾਰ ਲੱਗਿਆ ਹੁਣ ਚਰਨਜੀਤ ਲੈ ਲੈ।
ਰਹਿਣ ਦੇ, ਆ ਜਾ। ਹੁਣ ਤੈਨੂੰ ਮਿਲਦੀ ਆ, ਬਾਅਦ ਚ ਮਿਲਦੀ ਨਹੀਂ, ਦੇਖੀ ਜਾਈ
ਨਹੀਂ, ਇੰਨੀ ਗਰਮ ਨਹੀਂ ਨਾ ਮੇਰੇ ਤੋਂ ਪੈਣੀ ਹੈਗੀ।
ਹੈ।
ਇੰਨੀ ਗਰਮ ਨਹੀਂ।
ਚਲ ਹੋ ਗਿਆ।
ਚੇਂਜ ਕਰਨਾ ਦੀ ਪਜਾਮੀ ਛੋਟੀ ਆ, ਨਾਈਟ ਆ।
ਆ ਵਧੀਆ ਵੈਸੇ ਕਲਰ ਤਾਂ,
ਵੱਡਾ ਸਾਈਜ਼ ਲੈਣਾ?
ਹਾਂ, ਮੈਂ ਬਰਕਤ ਨੂੰ ਲੈਣ ਲੱਗੀ।
ਅੱਜ ਦੀ ਗੱਲ ਕਰਦਾ ਮੈਂ। ਆਹਾ ਕਲਰ ਵਧੀਆ ਹੈ ਨਾ,
ਹਾਂ, ਆ ਲੈ ਲਓ ਬਰਕਤ ਨੂੰ।
ਮੈਂ ਪਹਿਲੇ ਦਿਨ ਪਾ ਰਹੀ ਸੀ ਜਦ ਉਹਦੇ ਪਾਪਾ ਨਹੀਂ ਮੰਨੇ ਨਾ, ਮੈਂ ਘਰ ਦੇ
ਲੈ ਲਾ। ਮੈਂ ਤੈਨੂੰ ਪੁੱਛਦਾ, ਆਹ ਦੱਸ,
ਹਾਂ ਵੀ ਰੰਗ ਸੋਹਣਾ।
ਉਹਦੇ ਪਾ ਕੇ ਦੇਖੀ ਪਜਾਮੀ, ਉਹਦੀ ਆਸਨ ਟਾਈਟ ਆ, ਉਹਨੇ ਕੱਲ
ਇਹ ਵਧੀਆ ਹੈ ਨਾ?
ਇਹਦਾ ਕੀ ਰੇਟ ਆ?
ਖੇਲਣਾ ਹੈ, ਖੇਡਣ ਲੱਗੀ ਦੀ ਬੈਠਣਾ ਉੱਠਣਾ ਆ ਉਹਨੇ
ਇਹਦਾ ਕੀ ਰੇਟ? ਸਾਨੂੰ ਵੀ ਡੇਢ ਸੌ ਦੀ ਹੁਣ ਆਉਂਗੇ।
ਚਾਰ ਸੌ ਰੁਪਏ ਦੀ ਲਾ।
ਉਹ ਬਾਅਦ ਦੇ ਵਿੱਚ ਹੋ ਜੂਗਾ ਕਿਆ ਹਿਸਾਬ ਕਿਤਾਬ ਹੈ।
ਇਹ ਚ ਰੰਗ ਰੁੰਗ ਹੈਗਾ ਹੋਰ ਕੋਈ?
ਇਹੀ ਕਲਰ ਹੈ ਜੀ ਇਹ 'ਚ।
ਆਹ ਦੇ ਦੇਖੋ
ਬਸ ਹੁਣ ਵਰਦੀ ਦੇਖ ਲਿਓ।
ਬਸ।
ਤੇ ਤੁਸੀਂ ਦੇਣੇ ਆ ਨਾ ਹਲੇ?
ਹਾਂ ਹਾਂ।
ਹਾਂਜੀ, ਹਾਲ ਤਾਂ ਹਿਸਾਬ ਹੋਣਾ ਹੀ ਸਾਡਾ। ਆਹ ਦੇਖ, ਆਹ ਆਹ ਜੀ ਲੋਅਰ ਆ ਮਨਿੰਦਰ ਦੀ ਆਉਣੀ। ਆਹ ਲੰਬੀ ਹੈ ਨਾ ਲੋਅਰ
ਨਹੀਂ, ਜਮਾ ਹੀ ਛੋਟੀ ਆ।
ਇਹ, ਤੇ ਮਨਿੰਦਰ ਦੇ ਹੈ ਜੀ ਕਿਹੜੀ ਲੋਅਰ ਆਉਣੀ ਆ?
ਹਾਂ, ਲੰਬੀ ਆ।
ਇਹ ਜੀ ਨੀ ਉਹਨੇ ਪਾਉਣੀ, ਉਹਨੂੰ ਨਾਲੇ ਲਿਆਇਓ ਫੇਰ ਕਹੂਗਾ ਨਾ।
ਆਹ ਪੈਂਟ ਆ ਦੇਖੀ ਤਾਂ ਕਿ ਲੋਅਰ ਆ, ਲੋਅਰ ਆ ਇਹ।
ਮੈਂ ਤਾਂ ਅੱਜ ਦਸਤਾਨੇ ਮਨਿੰਦਰ ਡੈਡੀ ਅੰਗਦ ਦੇ ਲੈ ਲਵਾਂ।
ਆਹ ਦੇਖ ਚੰਜੀ ਤਾਂ ਹੋਣੀ ਆ ਉਹਦੇ।
ਫਿਰ ਉਹਨੂੰ ਨਹੀਂ ਪਾਉਣੀ।
ਹਾਂ ਨਾ, ਇਹੋ ਜਿਹੀ ਆ ਜੂਗੀ, ਪਰ ਇਹ ਤਾਂ ਹੋਰ ਆ, ਇਹ ਤਾਂ ਡਸੀਆਂ ਵਾਲੀ ਆ ਨਾ।
ਲੈ ਉਹ ਤਾਂ ਰਹਿਣ। ਨਹੀਂ, ਇਹ ਨਹੀਂ ਪਾਉਣੀ ਉਹਨੇ, ਉਹ ਨਾਲੇ ਲਿਆਇਓ ਫਿਰ ਲੈਣ ਦਾ ਵੀ ਤਾਂ ਫਾਇਦਾ।
ਹੂੰ ਤਾਂ ਫਿਰ
ਟੋਪੀ ਚ ਘਟਾ ਕੇ ਛੇ ਸੌ ਰੁਪਏ ਬਣ ਗਏ।
ਇੱਕ ਨਾ ਮੈਨੂੰ ਨੇ- ਇਹਦੇ ਵਾਸਤੇ ਦਿਓ, ਨਾਰਮਲ ਜਰਾਬਾਂ ਹੋਣ ਏਦਾਂ ਦੀ, ਮਤਲਬ ਏਦਾਂ ਦੀ ਹੋਣ।
ਨੋਰਮਲ
ਕਾਟਨ ਦੇ ਵਿੱਚ ਹੀ
ਆਹੀ ਵਧੀਆ ਤਾਂ ਆਹ ਪਈਆਂ ਨੇ।
ਇਹ ਤਾਂ ਫਿਰ ਲੰਬੀਆਂ ਨਹੀਂ ਨਾ ਹੈਗੀਆਂ ਜ਼ਿਆਦਾ।
ਲੰਬੀਆਂ ਇਹ ਦੀਦੀ, ਇਹ ਬੈ- ਮੋੜੀਆਂ ਹੋਈਆਂ ਉੱਪਰ ਨੂੰ।
ਦਿਖਾਇਓ ਮੈਡਮ ਕੀ
ਇਹ ਮੋੜੀਆਂ ਹੋਈਆਂ ਨੇ। ਤਾਂ ਬਹੁਤ ਉਹ ਜੀ ਵੱਧ ਜਾਂਦੀਆਂ ਨੇ
ਸਹੀ ਆ, ਸਹੀ ਆ।
ਜ਼ਿਆਦਾ ਮੋਟੀਆਂ। ਕੋਈ ਹੋਰ ਨਹੀਂ ਹੈਗੀਆਂ।
ਇਹ ਤਾਂ ਹਲਕੀ ਜਿਹੀ ਉਂਗਲ ਲੱਗਦੀ ਦੇਖਣ ਨੂੰ, ਇਹਦਾ ਖੁੱਲ ਜਾਂਦਾ ਸਾਰਾ ਕੁਝ ਤਾਂ ਦਿਖ ਤੋਂ ਦਿਖਦਾ ਇਹਨਾਂ ਦਾ।
ਮੈਂ ਤਾਂ ਭੈਣਾਂ ਵੀ ਤਾਰ ਤਾਰ ਮਾਰ ਦੇ, ਤੁਸੀਂ ਕਹੋਗੇ ਨਿਆਣੇ ਹੋ ਜਾਂਦੀ ਗੱਲ।
ਕਿਆ ਜੀ?
ਇਹ ਜਿਹੜਾ ਇਹਨਾਂ ਦਾ ਕਿਆ ਰੇਟ ਆ ਟੋਪੀਆਂ ਦਾ?
ਇਹ ਸੌ ਰੁਪਏ ਜੀ।
ਛੇ ਸੌ ਰੁਪਏ।
ਹਾਂਜੀ।
ਆ ਦੇ ਦੋ ਦੋ ਜੋੜੇ,
ਉਹਨਾਂ ਨੂੰ ਅਟੈਂਡ ਕਰੋ, ਕਹਿਣਾ ਉਹ ਲੇਡੀ ਸੂਟ ਦੇਖਣ ਲੱਗਿਆ ਹੋਇਆ ਖੜਾ। ਹਾਂ
ਦੋ ਆ ਲਿੱਤੇ ਨੇ।
ਬਸ
ਸੱਤ ਸੌ ਰੁਪਇਆ ਹੋ ਗਿਆ
ਠੀਕ ਹੈ,
ਚੱਲੀਏ ਹੁਣ, ਫੜੋ ਬੈਗ, ਚੱਲੀਏ ਬਾਹਰ ਦੀ ਬਾਹਰ ਦੀ ਬਾਹਰ ਨਿਕਲ ਲਓ ਹੁਣ।
ਹੋ ਗਿਆ। ਬਾਹਰ ਦੀ ਬਾਹਰ ਨਿਕਲੋ, ਸਾਡੇ ਕੱਪੜੇ ਸਾਡੇ ਕੋਲ ਦੇ ਦਿੱਤੇ, ਮੁੱਕਰ ਜਾਵੇ।
ਆਹੋ ਸਾਰੇ ਸਹੀ।
ਜਰਾਬਾਂ ਲੈ ਲੈਣੀਆਂ ਸੀਗੀਆਂ, ਸਹੀ ਲੱਗਦੀਆਂ ਨੇ, ਲੈ ਲਓ।
ਨਹੀਂ, ਰਹਿਣ ਦੋ ਬਸ।
ਬਸ
ਤੁਸੀਂ ਨੀ ਲੈਣੀਆਂ ਜਰਾਬਾਂ ਆਪਣੇ ਵਾਸਤੇ? ਸੌ ਰੁਪਏ ਦੀਆਂ ਦੋ ਦੇ।
ਆ ਗਿਆ ਸਿਸਟਮ ਆ ਜੀ।
ਇਹ ਹੈੱਡਫੋਨ ਆ ਬੱਚਿਆਂ ਲਈ।
ਅੱਛਾ, ਬੱਚਿਆਂ ਦੇ ਹੈੱਡਫੋਨ, ਓਕੇ ਠੀਕ ਆ।
ਹਾਂਜੀ, ਸੌ ਰੁਪਏ ਦੇ।
ਹਾਂ ਬਈ
ਜਿਹੜੇ ਕੰਨ 'ਚ ਖੜੇ ਹੁੰਦੇ ਨੇ।
ਉਹ ਨਹੀਂ ਹੈਗੇ ਜੀ, ਇਹ ਦੂਸਰੇ ਨਾਰਮਲ।
ਨਾਰਮਲ ਨੇ, ਅੱਛਾ ਨਾਰਮਲ।
ਨਾਰਮਲ ਆ ਇਹ। ਬਸ ਚੱਲ ਦੇ ਬਟੂਆ ਤੇਰੇ ਕੋਲੇ ਆ
ਹਾਂ, ਸੱਤ ਸੌ ਰੁਪਇਆ ਹੋ ਗਿਆ।
ਯਾਰ, ਆਪੇ ਹੋ ਗਿਆ ਹੁਣ ਤੇਰਾ। ਦੇਖ ਲੈ ਹੁਣ ਜੇ ਕੋਈ ਕਮੀ ਪੇਸ਼ੀ।
ਵਰਦੀ ਲੈਣੀ, ਵਰਦੀ ਵਰਦੀ।
ਹਾਂ ਵਰਦੀ ਲੈਂਦੇ ਆ।
ਟੂ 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 ਹਾਂ ਤੇਰੀ। ਘਰ ਅਸੀਂ ਬੈਠੇ ਨੇ ਮੰਮੀ, ਮੈਂ ਵੀ ਚਾਹ ਚੂਹ ਪੀ ਲਈ, ਪਰ ਮਨਿੰਦਰ ਡੈਡੀ ਚਲ ਗਏ ਸੀ ਪਹਿਲਾਂ ਮਨਿੰਦਰ ਨੂੰ ਲੈਣ, ਕਿਉਂਕਿ ਛੁੱਟੀ ਹੋ ਗਈ ਤੀ। ਤੇ ਇਹ ਨਹੀਂ ਟਿਕਦਾ ਜਮਾ ਵੀ, ਇਹਨੂੰ ਗਰਮੀ ਲੱਗਦੀ ਹੈ। ਤੁਸੀਂ ਕਹੋਗੇ ਬਾਹਰ ਬੈਠੇ ਠੰਡ ਵਿੱਚ, ਇਹ ਗਰਮੀ ਮੰਨਦਾ ਬਹੁਤ, ਤਾਂ ਕਰਕੇ ਮੰਜਾ ਬਾਹਰ ਕੱਢੇ। ਆਂਦੇ ਕਹਿੰਦਾ ਮੇਰੀ ਹੈ, ਦੇਖ ਲੈ ਮਨਿੰਦਰ ਇੱਧਰ।
ਤੇ ਇੱਧਰ ਬੀਬੀ ਬੈ- ਬੀਬੀ ਤਾਂ ਥੱਲੇ ਬੈਠੀ ਹੈ। ਹੈਂ ਹਾਂ ਬੀਬੀ,
ਨਾ ਪੀੜੀ ਪਰ ਪੀੜੀ ਭਰਨੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਟ ਜਾ।
ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ।
ਤੇਰੀ ਨਹੀਂ ਹੈਗੀ, ਤੈਨੂੰ ਤਾਂ ਹੋਰ ਲਿਆਂਦੀ ਹੈ, ਤੇਰੀ ਨਹੀਂ ਹੈਗੀ, ਕੁੜੀਆਂ ਦੀ।
ਮੈਂ ਵੀ ਪੁੱਤ ਸਭ ਠੀਕ ਠਾਕ ਹੈ, ਤੁਸੀਂ ਵੀ ਠੀਕ ਠਾਕ ਰਹੋ।
ਹਾਂ ਇਹ ਕਾਹਤੇ ਬੋਲਦੀ, ਕਿਆ ਹੋਇਆ?
ਖੰਘ ਬਹੁਤ ਛਿੜਦੀ ਹੈ।
ਦਵਾਈ ਨੀ ਲਿੱਤੀ ਕੋਈ ਖੰਘ ਦੀ?
ਨਹੀਂ, ਹੁਣੇ ਛਿੜਨ ਲੱਗੀ ਹੈ।
ਅੱਛਾ ਵੈਸੇ ਹੀ ਕਿਆ ਜਿਹੜੀ ਮੈਂ ਤੈਨੂੰ ਕੱਲ੍ਹ ਟੌਫੀਆਂ ਦਿੱਤੀਆਂ ਸੀ ਉਹ ਕਿੱਥੇ ਆ?
ਹਮ।
ਘਰੇ ਪਈਆਂ ਨੇ,
ਅੱਛਾ ਘਰ ਰੱਖੀ, ਚਲੋ ਕੋਈ ਨਹੀਂ, ਮੈਂ ਦੇਖਦਾ, ਮੈਂ ਜਾਂਦਾ ਬਾਜ਼ਾਰ, ਮੈਂ ਲੈ ਕੇ ਆਉਣਾ।
ਹੋਰ ਲਿਆਂਦੇ।
ਉਹ ਬਹੁਤ ਵਧੀਆ ਚੀਜ਼ ਆ ਉਹ ਟੌਫੀਆਂ। ਅੱਛਾ ਤੇ ਆ ਦਿਖਾ ਫੇ ਬੀਬੀ ਨੂੰ ਕੱਪੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮੀ ਨੂੰ ਦਿਖਾ ਕੇ ਹੋਰ ਦੇਖ ਲੈਣ ਦੇ।
ਪਤੰਗ ਉੜਦਾ ਹੀ।
ਉਹ ਆ ਪਾ ਕੇ ਦੇਖ ਪੁੱਤ ਤੂੰ। ਮੈਂ ਤਾਂ ਬਾਹਰ ਸੇ ਕਿ ਮੈਂ ਮੇਰੇ ਪੁੱਤ ਦੇ ਕੱਪੜੇ ਆ ਗਏ।
ਵਰਦੀ ਕਹਿੰਦੇ ਨੇ, ਵਰਦੀ ਪਾ ਕੇ ਦੇਖ ਲੈ।
ਵਰਦੀ ਪਾ ਕੇ ਦਿਖਾ ਦੇ ਬੀਬੀ ਨੂੰ।
ਹੁਣ ਤੇਰਾ ਨੰਬਰ ਬੜਾ ਹੀ ਲਿਆਂਦਾ ਸੀ ਨੇ, ਪਤਾ ਕਿਆ ਮੈਂ ਖੋਲ ਦਿੰਨੀ ਆ, ਪਤਾ ਕਿਆ ਪੁੱਤ, ਛੋਟਾ ਰਹਿ ਜਾਂਦਾ।
ਹਾਂ ਹਾਂ, ਪਰ ਫਿਰ ਹੈ ਨਾ, ਫਿਰ ਜਦ ਅਸੀਂ ਖੜ ਜਾਂਦੇ ਆ ਫਿਰ ਪਰੇਡ 'ਚ, ਫਿਰ ਮਤਲਬ ਉੱਪਰ ਚੱਕ ਹੁੰਦੀ ਆ।
ਪਰ ਆ ਖੋਲ ਕੇ ਪਾ ਕੇ ਦੇਖ ਜੈਕਟ ਆਪਣੀ, ਪਜਾਮਾ ਬੜਾ ਹੋਗਾ, ਘਟਾ ਲੂੰਗੀ। ਕਹਿੰਦਾ ਲੈ ਪਾ ਵੀਰੇ, ਐ ਕਹਿੰਦਾ।
ਪਾ ਕੇ ਦੇਖ ਲੈ ਆਪਣੀ ਸਲਵਾਰ ਆ ਤੇਰਾ ਪੈਂਟ।
ਹੋਰ ਕਿਆ।
ਮੈਂ ਉਹ ਭਾਈ ਉਹ ਕਹਿੰਦਾ ਥੱਲੇ ਨੂੰ ਟਰੈਕ ਸੂਟ ਆ, ਮੈਂ ਕਿਹਾ ਗਰਮ ਵੀ ਉਹਨੇ ਲੈਣਾ ਨਹੀਂ ਹੈਗਾ।
ਕਿਹਦਾ?
ਤੂੰ ਕਿਹੜਾ ਸੂਟ ਕਹਿੰਦੇ ਆ ਪਤਾ ਤੈਨੂੰ?
ਪੀ
ਨਹੀਂ, ਜਿਹੜਾ ਤੂੰ ਝੱਗਾ ਪਾ ਕੇ ਗਿਆ ਸੀ ਗਰਮ, ਮੈਂ ਪੇਟੀ ਚੋਂ ਕੱਢ ਕੇ ਲੈ ਕੇ ਗਈ ਆ। ਉਹ ਕਹਿੰਦਾ ਥੱਲੇ ਨੂੰ ਨਿਆਣੇ ਉਹ ਪਾ ਕੇ ਜਾਂਦੇ ਨੇ, ਮੈਂ ਕਿਹਾ ਵੀ ਉਹ ਨਹੀਂ ਪਾ ਸਕਦਾ। ਕਹਿੰਦੇ ਉਹੀ ਲੱਗਿਆ ਹੋਇਆ ਨਾਲ।
ਕਿਹੜਾ?
ਉਹ ਚੱਲ ਛੱਡੋ ਯਾਰ, ਜਿਹੜੀ ਗੱਲ ਆ ਪੁੱਤ ਪਹਿਲਾਂ ਉਹ ਦੇਖ, ਕੋਈ ਗੱਲ ਨਹੀਂ। ਮੈਨੂੰ ਪਤਾ, ਤੈਨੂੰ ਪਤਾ ਵੀ, ਤੈਨੂੰ ਵੀ ਪਤਾ ਵੀ ਆਪਣੇ ਮੁੰ- ਜਵਾਕ ਨਹੀਂ ਪਾਉਂਦੇ ਕੱਪੜਾ ਗਰਮ।
ਇਹਨੂੰ ਮੈਂ ਯਾਦ ਕਰਾਉਂਦੀ ਆ ਆਪਣੇ ਕੋਲ ਹੈਗਾ, ਹੈਗਾ ਇਹਦੇ ਕੋਲ।
ਇਹਨਾਂ ਨੇ ਪਾਉਣਾ ਨਹੀਂ ਹੈਗਾ, ਪਰ ਇਹਨਾਂ ਨੇ ਪਾਉਣਾ ਨਹੀਂ।
ਹਾਂ,
ਦੇਖ ਲਈ,
ਲੈ ਮੇਚ ਆ ਗਈ ਇਹ ਤਾਂ।
ਇਹ ਤਾਂ ਠੀਕ ਆ।
ਸ਼ਰਟ ਤਾਂ ਠੀਕ ਆ, ਹਾਂ ਹੁਣ ਲੰਬੀ ਆ, ਉਹ ਛੋਟੀ ਹੋ ਗਈ ਇਹਦੇ ਵਰਦੀ। ਹੁਣ ਮੈਂ ਇੱਕ ਨੰਬਰ ਬੜਾ ਹੀ ਲਿਆ, ਚੌਂਤੀ ਨੰਬਰ।
ਦਿਖਾ ਇੱਧਰ ਨੂੰ, ਇੱਧਰ ਦਿਖਾਈ। ਜਿੱਪ ਲਾ, ਜਿੱਪ ਲਾ, ਜਿੱਪ। ਹਾਂ ਲੈ, ਹਾਂ ਕਦੇ ਫੌਜੀ ਬਣ ਕੇ ਖੜ ਗਿਆ।
ਇਹ ਨਹੀਂ ਪਤਾ ਹੁੰਦਾ ਤੇਰੇ ਮੂੰਹ 'ਚ ਕੀ ਸ਼ੱਕਰ ਹੈ, ਫੌਜੀ ਦੀ ਜਾਨ ਹੈ ਇਹਦੀ, ਸੱਚੀ ਗੱਲ ਆ ਜੀ।
ਫੌਜੀ ਉਹ ਹੈ।
ਚਲੋ ਵਧੀਆ ਗੱਲ ਆ ਵੀ ਭਾਈ ਦੇਖ, ਦੇਸ਼ ਵਾਸਤੇ ਕੋਈ ਕਰੂਗਾ, ਸਾਡਾ ਨਾਂ ਵੀ ਰੋਸ਼ਨ ਹੋਊਗਾ।
ਨਾਲੇ ਪਹਿਲਾਂ ਹੀ ਤੇ ਨਿਆਣਾ ਆਪਣਾ ਸੁਪਨਾ
ਠੀਕ ਆ, ਹੁਣ ਦੇਖ ਲਾ।
ਆ ਦੇਖਦਾ ਪਜਾਮਾ
ਜੈ ਹਿੰਦ।
ਜੈ ਹਿੰਦ।
ਲੈ, ਇਹਦੀ ਵਰਦੀ ਇਹਦੀ ਸਿਆਲ ਦੀ
ਆ ਪਾ ਕੇ ਦੇਖ ਲਾ ਹੁਣ,
ਆਲੀ ਛੋਟੀ ਆ।
ਬੜੀ ਆ, ਪਾ ਕੇ
ਬਸ ਠੀਕ ਆ।
ਆ ਖੋਲ ਕੇ ਦੇ ਲੈ, ਆ ਬੂਟ ਖੋਲ ਬਣੇ, ਆ ਬੂਟ ਖੋਲ ਬਣੇ,
ਪਾ ਕੇ ਦੇਖ ਤਾਂ ਪਾ ਲੈ ਉੱਪਰ ਨੂੰ ਪਾ ਲੈ
ਅੱਛਾ ਨਹੀਂ ਹੈਗਾ।
ਬੂਟ ਉੱਪਰ ਨੂੰ।
ਬਸ।
ਹਾਂ ਹੈ, ਪਾ ਲਾ ਬਸ, ਨਿੱਕਰ ਨੂੰ ਕੋਈ ਗੱਲ ਨਹੀਂ ਹੈਗੀ।
ਮੈਂ ਤਾਂ ਕਹਿੰਦੀ ਫੋਲਡ ਹੋ ਜਾਣ ਨਿੰਦਰ, ਉੱਪਰ ਨੂੰ ਲੱਕ ਫੋਲਡ ਕਰ ਲਿਆ ਕਰ, ਰਹਿਣ ਦੇ ਪਰੇ।
ਵਧੀਆ।
ਨਹੀਂ, ਲੱਕ ਫੋਲਡ ਕਰੀ ਮੜੀ ਹੋਰ ਉਰੇ ਨੂੰ, ਉਰੇ ਨੂੰ, ਉਰੇ ਨੂੰ ਕਰ ਪਹਿਲਾਂ।
ਨਹੀਂ ਮਾੜਾ ਸਵਾਰ ਤਾਂ ਸਹੀ ਪੁੱਤ, ਆਏ ਨਾ ਨਾ ਕਰ।
ਮੰਮੀ ਕਰ, ਇੱਕ ਮਿੰਟ, ਲੱਕ ਫੋਲਡ ਆ ਚੱਕ ਪੁੱਤ, ਆ ਚੱਕ।
ਮਾੜਾ ਜਿਹਾ ਸੁੱਡਾ ਦੇ ਲੈ ਤਾਂ ਕਿਆ ਹੁਣ ਕਾਹਨੂੰ ਵਢਾਉਣੀ ਬੜੀ ਉਹ ਹੋਣਾ ਤਾਂ।
ਨਹੀਂ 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 ਨਹੀਂ, ਬੜੀ
ਚੱਲ ਥੱਲੇ ਥੱਲੇ ਤਾਰ ਝੱਗਾ, ਥੱਲੇ ਤਾਰ ਝੱਗਾ, ਥੱਲੇ ਤਾਰ। ਹਾਂ,
ਲੋਰ ਬੜੀ ਆ।
ਬਾ ਠੀਕ ਆ।
ਲੋਰ ਬੜੀ ਆ।
ਲੋਰ ਤੂੰ ਇਹਨੇ ਪਾਉਣੀਆਂ ਉੱਚੇ ਆ, ਫਿਰ ਜੇ ਤਾਂ ਉੱਚੇ ਪਾਣੇ ਮੋੜ ਆਉਂਗੇ, ਤੈਨੂੰ ਉਹਦੇ ਨਾਲ ਦੀ ਲਿਆ ਦੂੰਗੇ।
ਫਿਰ ਝੱਗਾ ਨਹੀਂ ਮਿਲਣਾ, ਝੱਗਾ
ਨਾ ਨਾ, ਉਹਦੇ ਨਾਲ ਦੀ ਲੋਰ ਆਪਾਂ ਬੱਤੀ ਨੰਬਰ ਲਿਆ ਦੂੰਗੇ ਇਹਨੂੰ, ਜਿੱਕਣ ਪਹਿਲਾਂ ਨੀਵਾਂ ਉੱਚਾ ਉਹ ਠੀਕ ਹੈ ਇਹਨੂੰ।
ਚੱਲ ਠੀਕ ਹੈ ਗੱਲ।
ਨਹੀਂ ਜ਼ਿਆਦਾ ਨਹੀਂ, ਫਿਰ ਠੰਡ ਵੀ ਪੈਂਦੀ।
ਫੇ ਆ ਵੀ ਤਾਂ ਹੈਗੀ ਆ, ਠੀਕ ਹੈ ਇਹ।
ਮੈਂ ਉਵੇਂ ਕਹਿੰਦੀ ਨੂੰ ਠੰਡ ਵੀ ਪੈਂਦੀ ਹੈ ਫਿਰ ਬੂਟਾ।
ਮਾੜੀ ਮੋਟੀ ਮੜਵਾ ਦੂੰਗਾ, ਕੋਈ ਗੱਲ ਨਹੀਂ। ਉਹ
ਹਾਂ, ਵਿੱਚ ਨੂੰ ਅੰਦਰ ਨੂੰ ਫੋਲਡ ਕਰ ਦੂੰਗੇ।
ਮਾੜੀ ਜੀ ਮੁੜਾ ਦਿਓ, ਲੜੋ ਨਾ।
ਮੜਵਾ ਦੂੰਗਾ, ਮੈਂ ਮੜਵਾ ਦੂੰਗਾ।
ਤੈਨੂੰ ਆ ਟੋਪੀ ਲਿਆਂਦੀ ਆ।
ਐ ਅੰਗਦ ਤੇ ਟੋਪੀ ਤਾਂ ਲੈ ਕੇ ਦਿਖਾ ਮਾੜੀ ਜੀ, ਕਿੱਥੇ ਆ?
ਅੰਗਦ ਤਾਂ ਕੋਈ ਵੀ ਨਹੀਂ ਲੰਦਾ,
ਦਿਖਾ ਕਿੱਥੇ ਆ ਉਹ।
ਕਿੱਥੇ ਕੀ ਕੱਟਦੇ ਸੀ ਅੱਜ?
ਇਹ ਨਹੀਂ ਲੰਦਾ ਕੁੱਤਾ ਕੋਈ ਵੀ ਟੋਪੀ, ਇਹਦਾ ਆਪਣੀ ਉਤਾਰੀ ਜਾਂਦਾ ਇਹ।
ਇਹ
ਆ ਦੇਖ ਬਾਬਾ, ਇਹ ਇਹੋ ਮੈਂ ਕਹਿੰਦਾ ਤਾਂ ਤੁਹਾਨੂੰ। ਆ ਦੇਖੋ, ਦੇਖੋ ਭਾਈ।
ਉੱਪਰ ਜਾ ਕੇ ਨਾ
ਬੋਲੀ ਨੂੰ ਦਿਖਾਈਆਂ ਪਾ ਕੇ ਇੱਕਣਾ ਫੋਟੋ
ਥੱਲੇ ਛੱਡ।
ਨਾ।
ਤਾਰੀਆਂ ਨੂੰ।
ਬਾਹਰ
ਇਹ ਨਹੀਂ ਲੰਦਾ, ਇਹ ਤਾਂ ਕਹਿੰਦਾ ਮੇਰੀ ਤਾਰੋ ਟੋਪੀ, ਇਹ ਟੋਪੀ ਨੂੰ ਪਤਾ ਨਹੀਂ ਕਾਹਤੇ ਨਹੀਂ ਰੱਖਦਾ ਹੈਗਾ, ਜਮਾ ਨਹੀਂ ਰੱਖਦਾ।
ਆ ਚੱਕੋ।
ਲੈ ਇਹਨੂੰ ਤਾਂ ਇੰਨੀ ਗਰਮੀ ਲੈ।
ਲੈ ਚੱਕ, ਦੱਸ ਕਿਆ ਕਰੀਏ?
ਗਰਮ ਆ।
ਬਾਹਰ ਮੰਜਾ ਕਢਾਇਆ, ਤੁਸੀਂ ਹੈਰਾਨ ਮੰਨ ਜਾਓਗੇ, ਤਾਂ ਬੈਠੇ ਜਦੇ ਰੋਣ ਲੱਗ ਗਿਆ। ਪੁੱਛ ਲਓ ਮੰਮੀ ਨੂੰ, ਸਮਝ ਅਸੀਂ ਵੀ ਠੰਡ 'ਚ ਮਰਦੇ ਨਾਲ।
ਤੇ ਚਲੋ ਬਾਕੀ ਸਾਡਾ ਸਿਲਸਿਲਾ ਐਦਾਂ ਹੀ ਚੱਲਣਾ ਜੀ। ਬਾਕੀ ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ।
ਤੁਸੀਂ ਦੱਸਿਓ ਤੁਹਾਡੇ ਨਿਆਣੇ ਵੀ ਲਿਆਏ ਇਹ ਟੋਪੀਆਂ? ਬਰ ਹੁਣ ਤਾਂ ਬਹੁਤ ਮਸ਼ਹੂਰੀ ਹੋ ਗਈ ਇਹ ਚੀਜ਼ਾਂ ਦੀ।
ਹਾਂ, ਬਹੁਤ ਚੱਲਦੀ ਹੈ ਇਹ ਚੀਜ਼।
ਤੇ ਮ- ਠੰਡ ਠੁੰਡ ਕਰਕੇ ਨਹੀਂ, ਆਹ ਚੀਜ਼ ਕਰਕੇ ਜ਼ਿਆਦਾ ਮਸ਼ਹੂਰੀ ਹੋਈ। ਇੰਨਾ ਜਿਹਾ ਆ ਦੇ ਕਹਿੰਦਾ ਪਰੇ ਕਰ ਲਾ, ਲੈ ਬਸ ਮੈਨੂੰ ਆਹ ਫੜਾ ਦੇ।
ਲੈ
ਆ ਜਾ ਪੁੱਤ।
ਹਾਂ ਬੀਬੀ, ਚਾਹ ਚੂ ਪੀ ਲਈ?
ਚਾਹ ਦਾ ਪੀ ਲੈਂਦਾ ਤੂੰ ਪਈ।
ਚਲੋ ਠੀਕ ਆ, ਮਿਲਦੇ ਆਪਾਂ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ 'ਚ।